ਉਹ ਛੱਡ ਦਿੰਦੀ ਹੈ, ਛੱਡ ਦਿੰਦੀ ਹੈ, ਛੱਡ ਦਿੰਦੀ ਹੈ, ਡੈਣ ਵੀ ਸੱਤ ਘਰ ਛੱਡ ਦਿੰਦੀ ਹੈ, ਪਰ ਇਸ ਅਫਸਰ ਨੇ ਤਾਂ ਆਪਣਾ ਮਹਿਕਮਾ ਹੀ ਨਹੀਂ ਛੱਡਿਆ, ਮਹਿਕਮਾ ਹੀ ਨਹੀਂ ਛੱਡਿਆ, ਮਹਿਕਮਾ ਹੀ ਨਹੀਂ ਛੱਡਿਆ। ਰਿਸ਼ਵਤ, ਰਿਸ਼ਵਤ, ਰਿਸ਼ਵਤ। ਅਫਸਰ ਹੀ ਮੰਗ ਰਿਹਾ ਸੀ ਅਫਸਰਾਂ ਤੋਂ ਰਿਸ਼ਵਤ ਤੇ ਆਖਰਕਾਰ ਅਫਸਰਾਂ ਨੇ ਵੀ ਸੋਚ ਲਿਆ ਕਿ ਆਪਾਂ ਪੈਸੇ ਨਹੀਂ ਦੇਣੇ ਤੇ ਬਸ ਫੇਰ ਕੀ ਸੀ, ਆਪਣੇ ਅਫਸਰ ਨੂੰ ਪਹੁੰਚਾਇਆ ਵਿਜੀਲੈਂਸ ਦੀ ਮਦਦ ਦੇ ਨਾਲ ਸਲਾਖਾਂ ਦੇ ਪਿੱਛੇ, ਪਿੱਛੇ, ਪਿੱਛੇ। ਅਫਸਰਾਂ ਨੇ ਮਾਮਲਾ ਲੁਧਿਆਣਾ ਦੇ ਸਖਤ ਮਜਾਜ ਐਸਐਸਪੀ ਵਿਜੀਲੈਂਸ ਰਵਿੰਦਰਪਾਲ Singh ਸੰਧੂ ਦੇ ਧਿਆਨ ਚ ਲਿਆਂਦਾ। ਬਸ ਫੇਰ ਕੀ ਸੀ, ਉਹਨਾਂ ਨੇ ਪੂਰਾ ਜਾਲ ਵਿਛਾ ਲਿਆ, ਟਰੈਪ ਲਾਇਆ ਗਿਆ ਤੇ ਰੰਗੇ ਹੱਥ 30,000 ਦੀ ਰਿਸ਼ਵਤ ਲੈਂਦਾ ਬੀਡੀਪੀਓ ਫੜਿਆ ਗਿਆ।
ਪਰਮਜੀਤ Singh ਪੰਚਾਇਤ ਸੈਕਟਰੀ ਸਾਡੇ ਕੋਲ ਅੱਜ ਆਏ ਸੀਗੇ, ਵਿਜੀਲੈਂਸ ਬਿਊਰੋ ਰੇਂਜ ਲੁਧਿਆਣਾ। ਇਹਨਾਂ ਦਾ ਕਹਿਣਾ ਸੀਗਾ ਗੁਰਮੁਖ Singh ਬੀਡੀਪੀਓ ਪੱਖੋਵਾਲ ਜਿਹੜੇ ਲੱਗੇ ਨੇ, ਇਹ ਉਹਨਾਂ ਦੀ ਤਨਖਾਹ ਜਿਹੜੀ ਰਿਲੀਜ਼ ਜਿਹੜੀ ਅਜੇ ਤੱਕ ਨਹੀਂ ਹੋਈ, ਉਹਨੂੰ ਰਿਲੀਜ਼ ਕਰਨ ਦੀ ਖਾਤਰ 35,000 ਰੁਪਇਆ ਸਾਡੇ ਕੋਲ ਮੰਗ ਰਹੇ ਨੇ।
ਦਰਅਸਲ ਬੀਡੀਪੀਓ ਤੇ ਇਲਜ਼ਾਮ ਹੈ ਕਿ ਉਹ ਪੰਚਾਇਤ ਸੈਕਟਰੀਆਂ ਦੀ ਤਨਖਾਹ ਜਾਰੀ ਕਰਨ ਦੇ ਬਦਲੇ ਮੰਗ ਰਿਹਾ ਸੀ ਲੱਖਾਂ ਦੀ ਰਿਸ਼ਵਤ। ਸੌਦਾ 3.5 ਲੱਖ ਰੁਪਏ 'ਚ ਤੈਅ ਹੋ ਰਿਹਾ ਸੀ। 30,000 ਰੁਪਏ ਐਡਵਾਂਸ ਫੜੇ, ਫੜਦੇ ਸਾਰ ਹੀ ਚੱਕ ਲਿਆ, ਚੱਕ ਲਿਆ, ਚੱਕ ਲਿਆ, ਵਿਜੀਲੈਂਸ ਨੇ ਚੱਕ ਲਿਆ।
ਉਹਨਾਂ ਦੱਸਿਆ ਵੀ 9/4 ਤਰੀਕ ਨੂੰ ਅਸੀਂ ਉੱਥੇ ਗਏ ਸੀ ਸਾਰੇ, ਇਹ ਪੰਜ ਜਿਹੜੇ ਪੰਚਾਇਤ ਸੈਕਟਰੀ ਸਾਰੇ ਇਕੱਠੇ ਹੋ ਕੇ ਗਏ ਸੀ, ਸਾਰੇ ਤਨਖਾਹ ਰਹਿੰਦੀ ਸੀਗੀ ਤੇ BDPO ਨੇ ਇਹਨਾਂ ਨੂੰ ਸਾਫ਼ ਕਿਹਾ ਵੀ ਤਨਖਾਹ ਤੁਹਾਡੀ ਤਾਂ ਪੈਣੀ, ਪਹਿਲਾਂ 35,000 ਰੁਪਇਆ ਦਿਓ।
ਆਓ ਤੁਹਾਨੂੰ ਸੁਣਾਉਂਦੇ ਹਾਂ ਐਸਐਸਪੀ ਵਿਜੀਲੈਂਸ ਰਵਿੰਦਰਪਾਲ ਸੰਧੂ ਦੀ ਜ਼ੁਬਾਨੀ ਕਿਵੇਂ ਹੋਈ ਇਹ ਗ੍ਰਿਫਤਾਰੀ। DainikMail Punjabi TV ਦੇ ਲਈ ਲੁਧਿਆਣਾ ਤੋਂ ਅਮਨ ਤੱਗੜ ਦੇ ਰਿਪੋਰਟ।
ਉਹ ਸਾਰੇ ਬੜੇ ਹੈਰਾਨ ਹੋਏ ਇਸ ਗੱਲ ਤੇ ਵੀ ਇਹ ਬੜੀ। ਪਰਮਜੀਤ Singh ਪੰਚਾਇਤ ਸੈਕਟਰੀ ਸਾਡੇ ਕੋਲ ਅੱਜ ਆਏ ਸੀਗੇ, ਵਿਜੀਲੈਂਸ ਬਿਊਰੋ ਰੇਂਜ ਲੁਧਿਆਣਾ। ਇਹਨਾਂ ਦਾ ਕਹਿਣਾ ਸੀਗਾ ਗੁਰਮੁਖ Singh ਬੀਡੀਪੀਓ ਪੱਖੋਵਾਲ ਜਿਹੜੇ ਲੱਗੇ ਨੇ, ਇਹ ਉਹਨਾਂ ਦੀ ਤਨਖਾਹ ਜਿਹੜੀ ਰਿਲੀਜ਼ ਜਿਹੜੀ ਅਜੇ ਤੱਕ ਨਹੀਂ ਹੋਈ, ਉਹਨੂੰ ਰਿਲੀਜ਼ ਕਰਨ ਦੀ ਖਾਤਰ 35,000 ਰੁਪਇਆ ਸਾਡੇ ਕੋਲ ਮੰਗ ਰਹੇ ਨੇ। ਉਹਨਾਂ ਦੱਸਿਆ ਵੀ 9/4 ਤਰੀਕ ਨੂੰ ਅਸੀਂ ਉੱਥੇ ਗਏ ਸੀ ਸਾਰੇ, ਇਹ ਪੰਜ ਜਿਹੜੇ ਪੰਚਾਇਤ ਸੈਕਟਰੀ ਸਾਰੇ ਇਕੱਠੇ ਹੋ ਕੇ ਗਏ ਸੀ, ਸਾਰੇ ਤਨਖਾਹ ਰਹਿੰਦੀ ਸੀਗੀ ਤੇ ਬੀਡੀਪੀਓ ਨੇ ਇਹਨਾਂ ਨੂੰ ਸਾਫ਼ ਕਿਹਾ ਵੀ ਤਨਖਾਹ ਤੁਹਾਡੀ ਤਾਂ ਪੈਣੀ, ਪਹਿਲਾਂ 35,000 ਰੁਪਇਆ ਦਿਓ। ਉਹ ਸਾਰੇ ਬੜੇ ਹੈਰਾਨ ਹੋਏ ਇਸ ਗੱਲ ਤੇ ਵੀ ਇਹ ਬੜੀ ਮਾੜੀ ਗੱਲ ਹੈ। ਉਹਨਾਂ ਨੇ ਕਿਹਾ ਜੀ ਇੱਦਾਂ ਤੁਸੀਂ ਨਾ ਕਰੋ। ਉਹ ਕਹਿੰਦਾ ਨਹੀਂ, ਮੈਂ ਤਾਂ ਇਹ ਲੈਣਾ ਹੀ ਲੈਣਾ। ਉਹਨਾਂ ਨੇ ਫਿਰ 10,000 ਰੁਪਇਆ ਦੇਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਪਰਮਜੀਤ Singh ਨੇ, ਵੀ ਚਲੋ ਸ਼ਾਇਦ ਸਾਡੀ ਇਹਨਾਂ ਨਾਲ ਕੰਮ ਹੋ ਜਾਵੇਗਾ। ਉਹ ਮਜਬੂਰੀ ਬਸ ਕਹਿੰਦੇ ਅਸੀਂ ਉਹ ਦਿੱਤਾ 10,000, ਪਰ ਉਹ 10,000 ਉਹਨੇ ਨਹੀਂ ਲਿਆ। ਉਹ ਕਹਿੰਦਾ ਨਹੀਂ, ਮੈਂ ਤਾਂ 35,000 ਹੀ ਲਊਂਗਾ। ਉਹਨੇ ਫਿਰ ਅੱਜ 12 ਤਰੀਕ ਦਾ ਟਾਈਮ ਦਿੱਤਾ ਸੀ, 12 ਤਰੀਕ ਨੂੰ 35,000 ਰੁਪਏ ਲੈ ਕੇ ਆਓ ਤੇ ਫਿਰ ਤੁਹਾਡੀ ਮੈਂ ਤਨਖਾਹ ਰਿਲੀਜ਼ ਕਰਾਂਗਾ। ਇਹ ਫਿਰ ਅੱਜ ਪਰਮਜੀਤ Singh ਜਿਹੜੇ ਪੰਚਾਇਤ ਸੈਕਟਰੀ ਆ, ਨਾਲ ਉਹਨਾਂ ਦੇ ਦੂਜੇ ਪੰਚਾਇਤ ਸੈਕਟਰੀ ਸੀ, ਉਹਨਾਂ ਦੇ ਨਾਲ ਸਮੇਤ ਆਏ ਨੇ ਔਰ ਇਹਨਾਂ ਨੇ ਦੱਸਿਆ ਵੀ ਅਸੀਂ ਸਾਰਿਆਂ ਨੇ ਫਿਰ 6-6 ਹਜ਼ਾਰ ਰੁਪਇਆ ਇਕੱਠਾ ਕਰਕੇ 30,000 ਰੁਪਇਆ ਅਸੀਂ ਅਰੇਂਜ ਕੀਤਾ। ਮੰਗਦਾ ਤਾਂ 35,000 ਹੈ, 30,000 ਰੁਪਏ ਅਸੀਂ ਅਰੇਂਜ ਕਰ ਲਿਆ। ਤੇ ਸਾਰੀ ਗੱਲ ਵੈਰੀਫਾਈ ਕਰਨ ਤੋਂ ਬਾਅਦ ਆਪਣੇ ਡੀਐਸਪੀ ਰੇਂਜ 1 ਅਸ਼ਵਨੀ ਕੁਮਾਰ ਦੀ ਨਿਗਰਾਨੀ 'ਚ ਇੱਕ ਟਰੈਪ ਲੇ ਕੀਤਾ ਔਰ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਬੀਡੀਪੀਓ ਗੁਰਮੁਖ Singh ਨੂੰ ਪੱਖੋਵਾਲ ਦਫ਼ਤਰ ਤੋਂ 30,000 ਰੁਪਇਆ ਲੈਂਦਿਆਂ ਨੂੰ ਪਰਮਜੀਤ Singh ਪੰਚਾਇਤ ਸੈਕਟਰੀ ਪਾਸੋਂ ਰੰਗੇ ਹੱਥੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ। ਉਹ ਗੁਰਮੁਖ singh ਜਿਹੜਾ ਬੀਡੀਪੀਓ ਹੈ, ਇਹਨੂੰ ਕੱਲ੍ਹ ਨੂੰ ਅਸੀਂ ਅਦਾਲਤ ਵਿੱਚ ਪੇਸ਼ ਕਰਾਂਗੇ। 7 ਪੀਸੀ ਐਕਟ ਤਹਿਤ ਮੁਕੱਦਮਾ ਦਰਜ ਕਰਤਾ ਸੀ ਔਰ ਕੱਲ੍ਹ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ।
ਸਰ, ਬੀਡੀਪੀਓ ਦੇ ਖਿਲਾਫ ਕੋਈ ਹੋਰ ਵੀ ਕੰਪਲੇਂਟ ਜਾਂ ਕੋਈ ਮੁਕੱਦਮਾ ਦਰਜ ਹੈ ਜੀ?
ਹੋਰ ਅਜੇ ਇਹਦੇ ਬਾਰੇ ਵੈਰੀਫਾਈ ਕੀਤਾ ਜਾ ਰਿਹਾ, ਹੋਰ ਵੀ ਕੋਈ ਇਦਾਂ ਦੀ ਕੋਈ ਸ਼ਿਕਾਇਤ ਹੈਗੀ ਕਿ ਨਹੀਂ ਹੈਗੀ। ਬਾਕੀ ਥੋਰਲੀ ਇਨਵੈਸਟੀਗੇਸ਼ਨ ਕਰਾਂਗੇ, ਜਿਵੇਂ ਇਨਵੈਸਟੀਗੇਸ਼ਨ ਦੀ ਕੋਈ ਗੱਲ ਸਾਹਮਣੇ ਆਈ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
Thank you.